ਆਓ ਮੇਰੀ ਮਾਤਾ ਰੌਲਾ ਪਾਉਣ ਡਈ ਹੈ
ਮਾਤਾ ਤੇ ਰੌਲਾ
ਉਹ ਕਹਿੰਦੀ ਇਹ ਸ਼ਰਾਬਾਂ ਪੀਂਦਾ ਹੈ ਹੁਣ ਇਹ ਤੁਸੀਂ ਮੈਨੂੰ ਦੱਸੋ ਪੀਂਦੇ ਜੇ ਕਿ ਨਹੀਂ ਮੈਨੂੰ ਧੋਖੇ 'ਚ ਰੱਖਦੇ ਜੇ।
ਮੇਰਾ ਨਾ ਪੈਰ ਬੜਾ ਪੀੜ ਕਰਦਾ। ਤੇ ਮੈਂ ਆਖਿਆ ਫਿਰ
ਉਹ ਕਹਿੰਦੀ ਮੈਨੂੰ ਬਾਸ਼ਨਾ ਆ ਗਈ ਇਹ ਸੱਚੀ ਦੱਸਿਓ ਝੂਠ ਨਾ ਬੋਲਿਓ। ਮੈਂ ਲੜ ਕੇ ਨਹੀਂ ਤੇ ਚਲੇ ਜਾਣਾ ਜੇ।
ਉੱਠੀ ਹੁਣ ਤੇਰੀ ਮਰਜ਼ੀ ਆ ਜਾਣਾ
ਹੁਣ ਤੇਰੀ ਮਾਤਾ ਨੇ ਮੈਨੂੰ ਅੱਜ ਸਾਰੇ ਭੇਦ ਖੋਲਦੇ ਉਹ ਵੇਖਿਓ।
ਆ ਵੇ ਸ਼ਰਾਬ
ਆਹ ਡੋਲ ਕੇ ਤੀਉ
ਆਹੋ।
ਓ
ਕਿਉਂ?
ਕਿਸ ਤਰ੍ਹਾਂ ਆਣਾ ਕਿ ਨਹੀਂ ਤੂੰ ਹਾਂ
ਚੱਪ ਚੱਪਲ ਪਾਓ।
ਤੇ ਤੇਰਾ ਦਿਮਾਗ
ਆ ਵੇ ਆ ਵੇ ਮੈਂ ਮੈਂ ਤੇ ਤੇਰੇ ਮਾਰੂੰਗੀ ਡੰਡੇ ਲੱਕ ਚ ਫੇਰ ਨੀ ਮੈਂ ਸ਼ਰਮ ਖਾਣੀ ਤੇਰੀ ਮਾਂ ਵਾਂ ਤੇ ਤੂੰ
ਚਲੋ ਵਿਖਾਓ ਵਿਖਾਓ ਮੈਂ ਵੇ ਸਬੂਤ।
ਜਾ ਪਰੇ
ਮੇਰਾ ਪੁੱਤ ਆ ਆ ਵੇ ਆ ਵੇ ਆ ਵੇ ਹਾਂ ਇਹ ਹੋਈ ਆ ਨਾ ਮਾਂ ਵੇਖੇ ਨਾ ਜੇ ਮੈਂ ਵੇਖੀ ਨਾ ਤਾਂ ਫਿਰ ਤੈਨੂੰ ਲੈ ਆ ਵੇ ਆ ਵੇ ਤਾਈਓ ਆਨਾ ਨਾ ਇੱਧਰ ਨਾ ਆਵੇ।
ਇਹ ਨਹੀਂ ਜੀ ਉਹ ਦੇਖੋ। ਆਹ ਦੇਖੋ ਗਾਇਸ ਆ ਦਿਖਾਓ ਦਿਖਾਓ ਦਿਖਾਓ। ਆਹੋ ਤਦੇ ਤੁਹਾਡੇ ਨਾਲ ਲੜਦਾ ਜੇ ਇੱਧਰ ਨਾ ਵੜਿਓ। ਅੜੇ ਨਹੀਂ
ਹਾਂ ਸ਼ਰਾਬ ਦੀ ਇੱਕ ਦੀ ਇੱਥੇ ਮੇਰਾ ਜੀ ਕਰਦਾ ਇਹ ਤੇ ਦੋ ਤਿੰਨ ਲੱਖ ਚ ਮਾਰਾ ਤੇ ਤੈਨੂੰ ਦੱਸ ਆ ਵੇ ਹਾਂ।
ਡੋਲ ਨਾ ਤਈ ਵਾਲੀ ਨਾ ਹੱਥ ਤੇ ਵੱਡੀ ਅਮਰਧਾਰੀ ਬਣੀ ਹਾਂ।
ਹਾਂ
ਮੇਰਾ ਗੁਰੂ ਦਾ ਅੰਮ੍ਰਿਤ ਆ ਇਸ ਤਰ੍ਹਾਂ ਨਹੀਂ ਅੰਮ੍ਰਿਤ ਮਹਾਰਾਜ ਦੇ ਆਹ ਆ ਆ ਆ ਵੇਖ ਦਲਜੀਤ ਵਿਖਾ ਬੁੱਢੇ ਨੂੰ
ਲੈ ਤੇ ਫਿਰ ਹੱਥ ਦੇ ਤੇ ਪੈ ਗਈ ਨਾ ਹੱਥ ਤੇ ਪੈ ਗਈ ਤੇ ਪੀ ਲਈ ਇੱਕੋ ਗੱਲ ਹੀ ਹੋ ਗਈ।
ਮੈਂ ਨਹੀਂ ਵਿਖਾਉਣੀ ਮੈਂ ਨਹੀਂ ਹੱਥ ਲਾਉਣਾ।
ਹੂੰ ਮੇਰਾ ਤਾਂ ਘਰ ਜ਼ਹਿਰ ਆ ਜੇ ਸ਼ਰਾਬ ਆ ਗਈ ਜ਼ਹਿਰ ਆ ਤੇ ਆ ਹਾਂ ਮੈਂ ਤਾਂ ਤੇਰਾ ਵਿਆਹ ਕੀਤਾ ਤਾਂ ਨਾ ਸ਼ਰਾਬੀਆਂ ਨੂੰ ਆਖਾਂ ਜਾਣ ਆਪਣੇ ਘਰ ਅਸੀਂ ਤਾਂ ਮਹਾਰਾਜ
ਆ ਸਾਡੇ ਘਰ ਆਂਡਾ ਨਾ ਆਵੇ ਮੀਟ ਨਾ ਆਵੇ ਤੇ ਸ਼ਰਾਬ ਕਿਉਂ ਆਵੇ ਸਾਡੇ ਘਰ? ਚੱਲ ਵਿਖਾ ਡੈਡੀ ਨੂੰ ਬਸ।
613 ਰੁਪਈਆਂ ਦੀ ਬੋਤਲ ਆ
ਗੁਰੂ ਬਾਜਾਂ ਵਾਲੇ ਦੀ
ਕਿੰਨੇ ਦੀ?
613 ਦੀ।
ਸਿੱਖੀ ਰਵੇ ਆਹੋ
613 ਰੁਪਈਆਂ ਦੀ ਜੇ। ਵੇਲੋ ਸੂਟ ਬਣਾਇਆ ਹੈ ਗਰਮ ਤੇ 6 ਸਾਲ ਨਹੀਂ ਜਾਂਦਾ।
ਆਹੋ ਨਹੀਂ।
ਤੇ ਤੂੰ 613 ਦੀ ਬੋਤਲ ਲੈਣ ਤੀ।
ਮੈਂ ਤਾਂ ਘਰ ਦੇ ਵਿੱਚ ਸ਼ਰਾਬਾਂ ਵਾਂ ਵੇਖ ਘਰ। ਮੂੰਹ ਤੇ ਪੈ ਗਈ
ਚੱਲ ਡੋਲ ਦਿੰਨੇ ਆ
ਨਹੀਂ ਡੋਲ ਡੈਡੀ ਨੂੰ ਵਿਖਾ ਪਹਿਲਾਂ।
ਘਰ ਆਹ ਚੱਲ
ਕੱਤ ਕੱਤ ਕੱਤ
ਰਹਿਣ ਦੇ ਪਰੇ ਡੋਲ ਦਿੰਨੇ ਹੁਣ।
ਵਿਖਾਓ।
ਮਾਂ ਕੀ ਹੋਈ ਤੇ ਇਹੋ ਜਿਹਾ
ਮਾਤਾ ਸਾਡੀ ਵਿਚਾਰੀ ਭੋਲੀ ਜੇ।
ਕਮਲੀ ਹੋਈ ਮਾਂ ਕੀ ਹੋਈ
ਕਮਲੀਆਂ
ਆ ਡੈਡੀ ਨੂੰ
ਕਮਲੀ ਹੋਈ
ਕਮਲੀਆਂ ਮਾਵਾਂ ਕਮਲੀਆਂ ਹੋ ਜਾਂਦੀਆਂ ਕਿ ਜਦੋਂ ਪੁੱਤ ਕਮਲੇ ਕਰਦੇ
ਵਿਖਾ ਡੈਡੀ ਨੂੰ ਵਿਖਾ ਚੱਲ ਇਹ ਸਾਹਮਣੇ ਡੈਡੀ ਨੂੰ ਵਿਖਾਇਓ। ਆ ਜਾਓ ਆ ਜਾਓ।
ਆ ਵੇ ਲੈ ਰੀਜਨਲ ਲੱਗਣਾ
ਆਹੋ ਕਮਲੀ ਕਰਨਾ
ਆ ਜਾਓ ਆ ਜਾਓ। ਸਾਬਤ ਕਰਦੇ ਆ, ਮਾਤਾ ਨੇ ਨਹੀਂ ਹਾਰਨਾ। ਮਾਤਾ ਨੇ ਤੇ ਬੜੇ ਲੋਕਾਂ ਨੂੰ ਦੱਸ ਦੇਣਾ ਮੇਰਾ ਮੁੰਡਾ ਨੀ ਇਹ ਤੇ ਪਾਣੀ ਸੀ ਇਹ ਤੇ ਆਪਾਂ ਨੂੰ ਪਤਾ ਹੈ।
ਆਹ ਚਾਹ ਤੇ ਪਾਣੀ ਨਾ
ਲਾਈਵ ਚੱਲ ਰਿਹਾ ਟੈਲੀਕਾਸਟ ਅੱਜ ਦੀ ਬ੍ਰੇਕਿੰਗ ਨਿਊਜ਼ ਮਾਂ ਪੁੱਤਾਂ ਦੀ ਲੜਾਈ ਸ਼ਰਾਬ ਤੋਂ ਹੋ ਗਈ। ਦੇਖਿਓ ਦੇਖਿਓ।
ਆ ਵੇਖੀ ਪੰਗਾ ਪੈ ਗਿਆ ਆ ਵੇਖੀ ਕਿਹੜੀ ਸ਼ਰਾਬ ਆ। ਆ ਆ ਵੇਖੀ ਕਿਹੜੀ ਸ਼ਰਾਬ ਆ।
ਮਾਦਰ ਆਹੋ।
ਹਾਂ
ਆਹੋ।
ਭੈਣ ਜਦ ਗੋਹਾ ਪਿਆ ਤੇ
ਬਾਹਨਾ ਆਉਂਦੀ ਵੇਲਾ
ਓਏ ਬੋਤਲ ਸਾਂਭ ਕੇ ਰੱਖੀ ਵੀਡੀਓ ਬਣਾਉਣ ਵਾਸਤੇ।
ਆਹੋ ਬਾਹਨਾ ਲਾ ਕੇ ਵੇਲਾ ਉਹ ਇਸ ਤਰ੍ਹਾਂ।
ਤੇ ਉਹ ਉੱਥੇ ਲੋਕਾਂ ਨੀ ਪਰੇ ਕੀਤਾ।
ਆਹੋ।
ਉੱਥੇ ਕਿਤੇ ਥੱਲੇ ਆਈ ਤੇ ਉਹਨੇ ਅੱਜ ਲਈ ਕੱਢ।
ਆਹੋ।
ਉਹਦਾ ਲੱਗਦਾ ਕਿਤੇ ਸ਼ਰਾਬ ਪੀਂਦਾ ਚੋਰੀ।
ਆਹੋ। ਬਾਹਨਾ ਆਉਂਦੀ ਨਾ ਇਹਦਾ ਜਾਂਦੀ ਸ਼ਰਾਬ ਦੀ ਆਉਂਦੀ ਨਾ ਜਿਸ ਤਰ੍ਹਾਂ ਸ਼ਰਾਬ ਦੀ ਹੁੰਦੀ ਆ।
ਨਹੀਂ ਸਲਾਬ ਦੀ ਹੈ। ਸਲਾਬ ਦੀ ਹੈ।
ਸਲਾਬ ਜਿਹੜੇ ਆ ਤੇ ਆ ਪਾਣੀ ਤੇ
ਇੱਥੇ ਸੁੱਟ ਕੇ ਵੇਖ ਲੈ ਸ਼ਰਾਬ ਤੇ ਸੁੱਟੀ ਪਤਾ ਚੱਲ ਜਾਂਦੀ ਝਿੱਗ ਛੱਡ ਜਾਂਦੀ ਹੈ।
ਨਹੀਂ ਇਹ ਪਾਣੀ ਆ।
ਆ ਲੈ ਨਾ।
ਨਾਲੇ ਆਹ ਰੰਗ ਦੀ ਥੋੜਾ ਹੁੰਦੀ ਸ਼ਰਾਬ ਗੋਹੇ ਨਾਲ ਭਰੀ ਹੋਣੀ ਸ਼ਰਾਬ ਵਿੱਚੋਂ। ਆਹ ਥੱਲੇ ਵੇਖ ਗੋਹੇ ਨਾਲ ਭਰੀ ਹੋਣੀ।
ਚਲੋ ਦਿਖਾਓ।
ਯਾਰ ਝੂਠ ਮਾਰਦੀਆਂ ਪੇਟੀਆਂ ਪਰਸੋਂ ਦਾ ਮਰਿਆ ਹੋਵੇ।
ਕੌਣ?
ਡੱਲੇ ਵਾਲਾ।
ਨਹੀਂ।
ਉਹ ਪੇਟੀਆਂ ਜਿਹੀਆਂ ਕਾਹਦੇ ਆਦੇ ਕੱਸੀਆਂ ਉਹਨੂੰ।
ਉਹ ਉਧਰ ਹਸਪਤਾਲੋਂ ਲਿਆਏ ਵਿਚਾਰੇ ਦਾ ਸਰੀਰ ਬੈਲੈਂਸ ਵਿਗੜਿਆ ਹੈ। ਚਲੋ ਹੁਣ ਦੱਸੋ ਉਹਨੂੰ ਮਾਤਾ ਨੂੰ ਪਿਆ ਦੋ ਹੁਣ। ਸੌਰੀ ਚੱਲ ਸਾਡੀ ਤੇ ਮਾਤਾ ਨੇ ਵੀਡੀਓ ਬਣਾ
ਨਹੀਂ ਮੈਨੂੰ ਤਾਂ ਪੀਤੀ ਜਾਂਦੀ ਆ ਹੁਣ ਹਾਲੇ ਕਿਤੇ ਕਿੰਨੀ ਕੁ ਪੀਤੀ ਆ।
ਹੈ?
ਹਾਲੇ ਕਿਤੇ ਕਿੰਨੀ ਕੁ ਪੀਤੀ ਸੀ।
ਹੁਣ ਸਾਹਮਣੇ ਪੀ ਮਾਤਾ ਦੇ।
ਨਹੀਂ ਗੋਹਾ ਵੇ ਗੋਹਾ ਵਿੱਚ
ਹੈ? ਲੈ। ਸੱਚੀ ਪਈ ਸ਼ਰਾਬ ਵੀ ਸੱਚੀ ਦੱਸੀ।
ਸ਼ਰਾਬ ਹੀ ਘਰ ਕਿਤੇ ਸ਼ਰਾਬ ਵਾਲੀ
ਹੈ?
ਸ਼ਰਾਬ ਵਾਲੀ ਬੋਤਲ ਵੀ ਸ਼ਰਾਬ ਹੀ ਹੁੰਦੀ ਆ।
ਨਾ ਨਾ।
ਨਹੀਂ ਸੱਚੀ ਫੇਰ ਦੱਸੀ।
ਧਰਮ ਮਾਣਿਆ ਇਸੇ ਮਨ ਨੇ ਸੁੱਖ ਦੇਣਾ ਇਸੇ ਮਨ ਨੇ ਦੁੱਖ ਹਾਂ।
ਨਹੀਂ ਡੈਡੀ ਨੇ ਸ਼ਰਾਬ ਕਦੋਂ ਆ? ਇਹ ਤੇ ਉਹ ਬੋਤਲ।
ਅੰਸ਼ ਨੂੰ ਸਮਝਾਉਣਾ ਤੂੰ ਮੱਤ ਦੇਣੀ ਕਿਸੇ ਤੇਥੋਂ ਛੱਡ ਕੇ ਕੋਈ ਮਾਂ ਨਾ ਦੁਨੀਆ ਦੀ ਇਹੋ ਜਿਹੀ ਹੋਵੇ ਜਿਹੜੀ ਸ਼ਰਾਬ ਤੋਂ ਤੇ ਨਸ਼ਿਆਂ ਤੋਂ ਤੜਫੇ ਕੋਈ ਨਾ ਤੜਫੇ ਮਹਾਰਾਜ ਤੂੰ ਗੁਰੂ ਬਾਜਾ ਵਾਲਿਆ ਬੜੀ ਸਿੱਖੀ ਤੇ ਸਿਦਕ ਦੇ ਕੇ ਗਏ ਤੇਰੀ ਸਿੱਖੀ ਨੂੰ ਹੱਥ ਦੇ ਕੇ ਰੱਖ ਲੈ ਸੰਭਾਲ ਲਾ ਸਿੱਖੀ ਗੁਰੂ ਬਾਜਾ ਵਾਲਿਆ ਸਾਂਭ ਲਾ ਸਿੱਖੀ ਆਪਦੀ ਨੂੰ।
ਅਸੀਂ ਤਾਂ ਰਾਤ ਬੋਤਲ ਲੱਭਦੇ ਰਹੇ ਸਾਨੂੰ ਸਗੋਂ ਲੱਭੀ ਨਹੀਂ ਆ। ਅਸੀਂ ਰਾਤ ਬੋਤਲ ਲੱਭਦੇ ਰਹੇ ਆ। ਆ ਲੈ ਸੰਭਾਲਤੀ ਸ਼ਾਂਤੀ।
ਆਹ
ਹਾਂ। ਚਲੋ।
ਕੋਈ ਮਾਂ ਨਾ ਸ਼ਰਾਬ ਨਸ਼ੇ ਤੋਂ ਤੜਫੇ। ਤੇ ਬਾਪੂ ਕੱਲਾ ਮੱਝਾਂ ਚਾਰਦਾ ਯਾ ਵੀਰਾ ਵੇ ਬਾਪੂ ਕੱਲਾ ਮੱਝਾਂ
ਕੋਈ ਪੋਣੇ ਕੋਈ ਪਾ
ਕਿਹੜੇ?
ਚਾਰਦਾ।
ਜਿਹੜੀ ਮਰਜ਼ੀ।
ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਭਰੀ ਸਰੋਈ।
ਨਹੀਂ ਨਹੀਂ ਹਾਂ ਸਹੀ।
ਰਹਿਣ ਦੇ ਸੱਸ ਨੂੰ।
ਇਹ ਵਾਲੀ ਨਹੀਂ ਆ। ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਭਰੀ ਸਰੋਈ। ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਭਰੀ ਸਰੋਈ। ਕਿਹਨੂੰ ਕਿਹਨੂੰ ਦੁੱਧ ਪਿਲਾਵਾਂ ਕਿਹਨੂੰ ਕਿਹਨੂੰ ਦਵਾਈ। ਸੌਂ ਮਾਂ ਵਰਗੇ ਪਿਓ ਵਰਗਾ ਨਾ ਕੋਈ। ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ। ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ। ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਭਰੀ ਸਰੋਈ।
ਦਾਦੀ ਵਰਗੇ ਆ ਤੂੰ ਵਰਗਾ ਨਾ ਕੋਈ
ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਭਰੀ ਸਰੋਈ। ਕਿਹਨੂੰ ਕਿਹਨੂੰ ਦੁੱਧ ਪਿਲਾਵਾਂ ਕਿਹਨੂੰ ਕਿਹਨੂੰ ਦਵਾਈ। ਸੌਂ ਮਾਂ ਵਰਗੇ ਪਿਓ ਵਰਗਾ ਨਾ ਕੋਈ। ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ। ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ। ਸਾਰੇ ਮਾਂ ਵਰਗੇ ਪਿਓ
ਬੜੀ ਸੋਹਣੀ ਬੋਲੀ।
ਹਾਂ ਤੂੰ ਵਰਗਾ ਨਾ ਕੋਈ ਸਾਰੇ ਦਾਦੀ ਵਰਗੇ ਹਾਂ ਦਾਦੀ ਵਰਗੇ।
ਵਰਗਾ ਨਾ ਕੋਈ। ਇੱਧਰ ਇਕੱਠੀ ਉੱਧਰ ਇਕੱਠੀ ਉੱਧਰ ਇਕੱਠੀ ਉੱਧਰ ਇਕੱਠੀ ਵਿਚਲਾ ਇਕੱਠਾ ਚੋਪਿਆ ਸੱਸ ਗਈ ਬਾਜ਼ਾਰ ਸਾਰਾ ਰੋ ਪਿਆ ਸੱਸ ਗਈ ਬਾਜ਼ਾਰ ਸਾਰਾ ਰੋ ਪਿਆ
ਸੱਸਾਂ ਤੇ ਨਹੀਂ ਬੋਲੀਆਂ ਪਾਈ ਦੀਆਂ। ਸੱਸਾਂ ਗੁੱਸਾ ਕਰ ਜਾਂਦੀਆਂ ਹੁੰਦੀਆਂ ਸੀ। ਮੰਮਾ ਪਾਉਂਦੀ ਹੋਣੀ ਤੇਰੀ ਬੋਲੀਆਂ ਹਨਾ ਤੇਰੀ ਦਾਦੀ ਤੇ। ਤੂੰ ਨਹੀਂ ਪਤਾ ਪਾਉਂਦਾ?
ਇਹਨੂੰ ਕੁਛ ਨਹੀਂ ਆਉਂਦਾ
ਹਾਂ, ਇਹ ਬੜੀ ਤੇ ਉਹਦਾ ਪਾਪਾ ਵੇ ਉਹਦਾ ਤੇ ਪਾਪਾ ਸਾਹਮਣੇ ਬੈਠਾ ਕਿੰਨੀਆਂ ਗੱਲਾਂ ਕਰਦੀ ਹੁੰਦੀ ਪਾਪੇ ਕਹਿੰਦੀ ਤੇਰਾ ਪਾਪਾ ਭਲਾ।
ਇਹਦਾ ਦਾਦਾ ਹੁਣ ਸ਼ਰਾਬ।
ਡੈਡੀ ਨੇ ਉਹਦਾ ਪਾਪਾ ਬਣਾਇਆ ਪੱਕਾ।
ਇਹ ਸਾਰੇ ਜਵਾਕ ਪਾਪਾ ਜਾਂਦੇ ਨੇ।
ਹਮ।